ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਧੰਨ ਗੁਰੂ ਰਾਮਦਾਸ ਜੀ ਸਭਨਾਂ ਉੱਪਰ ਆਪਣੀ ਮਿਹਰ ਬਣਾਈ ਰੱਖਣ। ਤੇ ਅੱਜ ਆਪਾਂ ਲੱਗੇ ਹਾਂ ਪੌਦਿਆਂ ਲਈ ਖਾਦ ਬਣਾਉਣ, ਤੇ ਉਹਦੇ ਲਈ ਆਪਾਂ ਲਈਆਂ ਨੇ ਆਹ ਪਾਥੀਆਂ, ਜਿਹੜੀਆਂ ਗੋਬਰ ਦੀਆਂ ਪਾਥੀਆਂ ਹੁੰਦੀਆਂ, ਗੋਹੇ ਦੀਆਂ, ਆਹ ਪਾਥੀਆਂ ਲਈਆਂ ਨੇ। ਤੇ ਆਹ ਲਈ ਆਪਾਂ ਵੇਸਟ ਚਾਹ ਪੱਤੀ, ਜਿਹੜੀ ਪੱਤੀ ਆਪਾਂ ਮਤਲਬ ਕਿ ਚਾਹ ਬਣਾ ਕੇ ਤੇ ਬਾਅਦ ਵਿੱਚ ਮੈਂ ਪੱਤੀ ਨੂੰ ਕਦੀ ਵੀ ਨਹੀਂ ਸੁੱਟਦੀ, ਹਮੇਸ਼ਾ ਫਲਦਾਰ ਬੂਟਿਆਂ ਨੂੰ ਪਾ ਦਿੰਦੀ ਹਾਂ। ਇਸ ਤਰ੍ਹਾਂ ਥੋੜ੍ਹੀ ਥੋੜ੍ਹੀ ਕਰਕੇ ਰੱਖੀ ਜਾਂਦੇ ਹਾਂ ਆਪਾਂ। ਤੇ ਆਹ ਹੈਗਾ ਆਪਣੇ ਕੋਲ ਲੱਸੀ, ਖੱਟੀ ਲੱਸੀ। ਜਿਸ ਤਰ੍ਹਾਂ ਖੱਟੀ ਲੱਸੀ ਆਪਣੀ ਘਰ ਵਿੱਚ ਬਚ ਜਾਂਦੀ ਆ, ਆਪਾਂ ਲੱਸੀ ਬਣਾਉਂਦੇ ਹਾਂ, ਫਿਰ ਮੈਂ ਉਹਦੀ ਬੋਤਲਾਂ ਵਿੱਚ ਪਾ ਕੇ ਰੱਖ ਲੈਂਦੀ ਹਾਂ, ਕਿਉਂਕਿ ਇਹ ਖੱਟੀ ਲੱਸੀ ਆਪਣੇ ਬਹੁਤ ਹੀ ਕੰਮ ਆਉਂਦੀ। ਤੇ ਆਹ ਹੈਗਾ ਆਪਣੇ ਕੋਲ ਥੋੜ੍ਹਾ ਜਿਹਾ ਗੁੜ। ਤੇ ਇਹ ਆਪਾਂ ਇਹਨਾਂ ਸਾਰੀਆਂ ਚੀਜ਼ਾਂ ਦੇ ਨਾਲ, ਇਹਨਾਂ ਵਿੱਚੋਂ ਦੇਖੋ ਸਾਰੀਆਂ ਚੀਜ਼ਾਂ ਵੇਸਟ ਹੀ ਨੇ, ਜੇ ਦੇਖਿਆ ਜਾਵੇ ਤਾਂ ਬਹੁਤ ਸਸਤੀਆਂ ਚੀਜ਼ਾਂ ਨੇ। ਤੇ ਇਹਨਾਂ ਦੀ ਖਾਦ ਇੰਨੀ ਕੁ ਜ਼ਿਆਦਾ ਜ਼ਬਰਦਸਤ ਬਣੇਗੀ, ਔਰਗੈਨਿਕ ਖਾਦ। ਆਪਾਂ ਨੂੰ ਬੂਟਿਆਂ ਨੂੰ ਇਹ ਖਾਦ ਪਾਈਏ ਨਾ ਤਾਂ ਆਪਣੇ ਬੂਟੇ ਇੱਕਦਮ ਬਹੁਤ ਜ਼ਿਆਦਾ ਤੁਰ ਪੈਂਦੇ ਨੇ। ਤੁਸੀਂ ਇਹ ਜ਼ਰੂਰ ਇੱਕ ਵਾਰੀ ਬਣਾ ਕੇ ਤੇ ਆਪਣੇ ਬੂਟਿਆਂ ਨੂੰ ਪਾ ਕੇ ਦੇਖਿਓ ਤੇ ਫਿਰ ਇਹਦੇ ਬੈਨੀਫਿਟ ਬਾਰੇ ਦੱਸਿਓ। ਤੇ ਇਹਨਾਂ ਨੂੰ ਆਪਾਂ 20 ਦਿਨ ਲਗਾਤਾਰ ਇਸ ਤਰ੍ਹਾਂ ਭਿਉਂ ਕੇ ਰੱਖਾਂਗੇ, ਢੱਕ ਕੇ ਭਿਉਂ ਕੇ ਰੱਖਾਂਗੇ। ਚਲੋ ਜੀ, ਹੁਣ ਆਪਾਂ ਕਰਦੇ ਹਾਂ ਇਹਦੀ ਤਿਆਰੀ। ਲਓ ਜੀ, ਪਾਥੀਆਂ ਨੂੰ ਆਪਾਂ ਇਸ ਤਰ੍ਹਾਂ ਪਾ ਦਿੱਤਾ। ਜਿਵੇਂ ਆਪਾਂ ਪਾਥੀਆਂ ਨੂੰ ਬਾਲਟੀ ਦੇ ਵਿੱਚ ਪਾਤਾ, ਤੇ ਇਸੇ ਤਰ੍ਹਾਂ ਆਪਾਂ ਇਹ ਸਾਰੀਆਂ ਚੀਜ਼ਾਂ, ਇਹ ਆਪਾਂ ਲੱਸੀ ਵੀ ਸਾਰੀ ਪਾ ਦਿਆਂਗੇ, ਚਾਹ ਪੱਤੀ ਵੀ ਪਾ ਦਿਆਂਗੇ ਤੇ ਇਹ ਵਾਲਾ ਗੁੜ ਵੀ ਪਾ ਦਿਆਂਗੇ। ਤੇ ਹੁਣ ਆਪਾਂ ਇਹਨੂੰ ਬਾਲਟੀ ਦੇ ਵਿੱਚ ਪਾ ਕੇ ਤੇ ਇਸ ਮੱਗ ਦੀ ਮਦਦ ਦੇ ਨਾਲ ਨਾ ਪੰਜ ਮੱਗ ਵਿੱਚ ਪਾਣੀ ਦੇ ਪਾ ਦਿਆਂਗੇ। ਇੱਧਰ ਆਪਾਂ ਪਾਣੀ ਕੋਲ ਲਿਆ ਕੇ ਰੱਖ ਲਿਆ ਸੀਗਾ। ਤੇ ਇਹ ਹੁਣ ਆਪਾਂ ਇਸ ਤਰ੍ਹਾਂ ਕਰਕੇ ਤੇ ਇਹਨੂੰ 20 ਦਿਨਾਂ ਲਈ ਢੱਕ ਕੇ ਰੱਖਣਾ। ਲਓ ਜੀ, ਇਹ ਸਾਰਾ ਸਮਾਨ ਆਪਾਂ ਵਿੱਚ ਪਾਤਾ, ਚਾਹ ਪੱਤੀ ਵੀ ਪਾਤੀ ਤੇ ਗੁੜ, ਖੱਟੀ ਲੱਸੀ। ਆਹ ਦੇਖੋ, ਖੱਟੀ ਲੱਸੀ ਥੱਲੇ ਨਾ ਦਿਖਾਈ ਦੇ ਰਹੀ ਹੈ ਬਾਲਟੀ ਦੇ ਵਿੱਚ, ਖੱਟੀ ਲੱਸੀ ਆ ਦੇਖੋ ਥੱਲੇ ਦਿਖਾਈ ਦੇ ਰਹੀ ਹੈ। ਤੇ ਹੁਣ ਆਪਾਂ ਇਹਦੇ ਵਿੱਚ ਆਹ ਪੰਜ ਮੱਗ ਪਾਣੀ ਦੇ ਪਾ ਦਿਆਂਗੇ, ਮਿਣ ਕੇ ਪੰਜ ਮੱਗ ਪਾਣੀ ਦੇ ਪਾ ਦਿਆਂਗੇ। ਲਓ ਜੀ, ਇਹ ਆਪਣਾ ਹੋ ਗਿਆ ਤਿਆਰ। ਤੇ ਇਹਦੇ ਵਿੱਚ ਆਪਾਂ ਪਾਣੀ ਪਾਤਾ ਤੇ ਇਸ ਡੰਡੇ ਦੀ ਮਦਦ ਦੇ ਨਾਲ ਮੈਂ ਇਹਨੂੰ ਹਿਲਾਤਾ, ਤੇ ਇਹਦੇ ਨਾਲ ਹੀ ਆਪਾਂ ਇਹਨੂੰ ਦੁਬਾਰਾ ਵੀ ਹਿਲਾਉਂਦੇ ਰਵਾਂਗੇ। ਇਸ ਡੰਡੇ, ਇਸ ਤਰ੍ਹਾਂ ਕੋਈ ਵੇਸਟ ਡੰਡਾ, ਜਿਵੇਂ ਇਹ ਝਾੜੂ ਦਾ ਏ, ਤੇ ਵੇਸਟ ਡੰਡਾ ਕੋਈ ਵੀ ਆਪਣੇ ਕੋਲ ਪਿਆ ਹੁੰਦਾ, ਤੇ ਇਹਦੇ ਨਾਲ ਆਪਾਂ ਇਹਨੂੰ ਹਿਲਾਉਂਦੇ ਰਵਾਂਗੇ। ਤੇ ਇਹ ਬੱਠਲ ਆਪਾਂ ਉੱਪਰ ਦੇ ਦਿੰਦੇ ਹਾਂ। ਲਓ ਜੀ, ਆਪਾਂ ਇਹਨੂੰ ਦਿੱਤਾ ਢੱਕ, ਤੇ ਇਹ ਆਪਾਂ ਇਹਨੂੰ 20 ਦਿਨਾਂ ਬਾਅਦ ਕੱਢ ਕੇ ਤੇ ਫਿਰ ਆਪਾਂ ਇਹਨੂੰ ਬੂਟਿਆਂ ਵਿੱਚ ਪਾਵਾਂਗੇ ਤੇ ਇਹ ਆਪਣੀ ਬਹੁਤ ਹੀ ਜ਼ਬਰਦਸਤ ਖਾਦ ਬਣੇਗੀ। ਤੇ ਧੰਨਵਾਦ ਜੀ ਤੁਹਾਡਾ ਸਾਰਿਆਂ ਦਾ।